ਤੇ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ PTC news ਵੱਲੋਂ ਕੀਤਾ ਜਾ ਰਿਹਾ ਇੱਕ ਵੱਡਾ ਖੁਲਾਸਾ। ਖੁਲਾਸਾ ਸਰਕਾਰੀ ਖੇਡ ਸਮਾਗਮ ਲਈ ਲੋਕਾਂ ਤੋਂ ਪੈਸੇ ਵਸੂਲੀ ਨਾਲ ਜੁੜਿਆ ਹੋਇਆ ਹੈ ਔਰ ਮਾਮਲਾ ਮਾਨਸਾ ਦਾ ਹੈ। ਦੁਕਾਨਦਾਰਾਂ ਤੋਂ ਲੈ ਕੇ ਸਨਅਤਕਾਰਾਂ ਦੀ ਜੇਬ ਤੇ ਇਹ ਕਹਿ ਕੇ ਡਾਕਾ ਮਾਰਿਆ ਜਾ ਰਿਹਾ ਹੈ ਕਿ ਪੰਜਾਬ ਰਾਜ ਬੋਰਡ ਵੱਲੋਂ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਅਤੇ ਜਬਰਨ ਵਸੂਲੀ ਕੀਤੀ ਜਾ ਰਹੀ ਹੈ ਸਨਅਤਕਾਰਾਂ ਤੋਂ, ਵਪਾਰੀਆਂ ਤੋਂ। ਹਜ਼ਾਰਾਂ ਵਿੱਚ ਇੱਕ ਸੱਦਾ ਪੱਤਰ ਦੀ ਕੀਮਤ ਇਸ ਵਿੱਚ ਰੱਖੀ ਗਈ ਹੈ ਔਰ ਜਬਰਨ ਇਹ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ। ਖੇਡਾਂ ਦੇ ਨਾਂ ਤੇ ਕਿਵੇਂ ਭ੍ਰਿਸ਼ਟਾਚਾਰ ਦੀ ਖੇਡ ਹੋਈ, PTC news ਇਸ ਦਾ ਪਰਦਾਫਾਸ਼ ਕਰਨ ਜਾ ਰਿਹਾ ਹੈ। ਇਹ ਤੁਸੀਂ ਰਿਪੋਰਟ ਦੇਖੋ, ਉਸ ਤੋਂ ਬਾਅਦ ਸਾਡੇ ਰਿਪੋਰਟਰ ਤੋਂ ਹੋਰ ਇਸ ਬਾਰੇ ਜਾਣਕਾਰੀ ਲਵਾਂਗੇ। ਇਸ ਰਿਪੋਰਟ ਵਿੱਚ ਦੇਖੋ ਕਿ ਕਿਵੇਂ ਸਰਕਾਰੀ ਖੇਡ ਸਮਾਗਮ ਦੇ ਨਾਮ ਤੇ ਲੋਕਾਂ ਤੋਂ ਵਸੂਲੀ ਦਾ ਧੰਦਾ ਚਲਾਇਆ ਜਾ ਰਿਹਾ ਹੈ।
ਸਵਾਲਾਂ ਦੇ ਘੇਰੇ ਦੇ ਵਿੱਚ ਹੈ ਮਾਨਸਾ 'ਚ ਹੋਣ ਜਾ ਰਹੀ ਖੇਡ ਪ੍ਰਤੀਯੋਗਿਤਾ ਤੇ ਇਸ ਦਾ ਕਾਰਨ ਬਣਿਆ ਨਾਜਾਇਜ਼ ਵਸੂਲੀ। ਇਸ ਵਸੂਲੀ ਲਈ ਛੋਟੇ ਦੁਕਾਨਦਾਰ ਤੇ ਮੁਲਾਜ਼ਮ ਤੱਕ ਨਹੀਂ ਬਖਸ਼ੇ ਜਾ ਰਹੇ ਤੇ ਸਰਕਾਰੀ ਧੌਂਸ ਦੇ ਨਾਮ ਉੱਤੇ ਹਰ ਵਪਾਰੀ, ਹਰ ਅਧਿਕਾਰੀ ਤੋਂ ਫੰਡਿੰਗ ਕੀਤੀ ਜਾ ਰਹੀ ਹੈ ਅਤੇ ਇਸ ਫੰਡਿੰਗ ਦੇ ਲਈ ਬਕਾਇਦਾ ਇੱਕ ਖਾਤਾ ਵੀ ਬਣਾਇਆ ਗਿਆ, ਜੋ ਇੱਕ ਨਿੱਜੀ ਬੈਂਕ ਏਜੂ ਸਮਾਲ ਫਾਈਨਾਂਸ ਦੀ ਸ਼ਾਖਾ ਦੇ ਵਿੱਚ ਖੋਲ੍ਹਿਆ ਗਿਆ। ਖਾਤਾ ਨੰਬਰ ਹੈ 18812400021109886।
ਤੁਹਾਡੇ ਕੋਲ ਕਿੰਨੀਆਂ ਨਗਰ ਕੌਂਸਲਾਂ ਹੈ?
ਮੇਰੇ ਕੋਲ ਤਿੰਨ ਵੀਰੇ।
ਫਿਰ ਤਿੰਨ, ਤੁਹਾਨੂੰ ਤਾਂ 1.5 ਲੱਖ ਲੱਗ ਗਿਆ। ਕਮਾਲ ਹੈ।
ਬਾਬਾ ਵਾਲੇ ਪਤਾ ਹੀ ਵੀਰੇ, ਕਰਨਾ ਹੀ ਪਤਾ, ਸਾਰੇ ਪਤਾ ਹੀ ਹਾਲ ਨਹੀਂ।
ਨਹੀਂ, ਕਰਨਾ ਐ, ਦੇਖੋ ਗੱਲ ਪਤਾ ਕੀ ਹੈ, ਇੱਕ ਪਾਸੇ ਤਾਂ ਸਰਕਾਰ ਟੂਰਨਾਮੈਂਟ ਕਰਾ ਰਹੀ ਹੈ
ਹਾਂ,
ਤੇ ਸਰਕਾਰ ਆਪਦੇ ਫੰਡ ਵੀ ਦੇ ਰਹੀ ਹੈ।
ਉਹ ਅਸੀਂ ਤਾਂ ਜੀ ਚਾਹੇ ਚਲੋ ਹੁਣ ਕੀ ਦੇ ਵਾਲੇ ਫਿਰ ਦੇਣੇ ਪੈਂਦੇ ਮੁਲਾਜ਼ਮਾਂ ਨੂੰ, ਕਰਤਾ ਹੋਰ ਕੁਛ ਸਮਝ ਜਾਣ ਤੋਂ ਕੀ ਹੈ।
ਹੂੰ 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 ਹੂੰ।
ਦਰਅਸਲ ਮਾਨਸਾ ਪ੍ਰਸ਼ਾਸਨ ਨੇ ਕੁੜੀਆਂ ਦੇ ਲਈ ਇੱਕ ਖੇਡ ਪ੍ਰਤੀਯੋਗਿਤਾ ਰੱਖੀ। ਬਣਦਾ ਤਾਂ ਇਹ ਸੀ ਕਿ ਜੇ ਕੁੜੀਆਂ ਦੇ ਵਿਕਾਸ ਲਈ ਪ੍ਰਸ਼ਾਸਨ ਇੰਨਾ ਹੀ ਗੰਭੀਰ ਹੈ ਤਾਂ ਇਸ ਦਾ ਸਾਰਾ ਖਰਚਾ ਵੀ ਪ੍ਰਸ਼ਾਸਨ ਨੂੰ ਖੁਦ ਹੀ ਚੁੱਕਣਾ ਚਾਹੀਦਾ ਸੀ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਇਸ ਸਮਾਗਮ ਦੇ ਲਈ ਮਾਨਸਾ ਦੇ ਸ਼ੈਲਰ ਮਾਲਕ, ਜੁੱਤਾ ਵਪਾਰੀ, ਕਰਿਆਨਾ ਦੁਕਾਨਦਾਰ, ਬੂਟਾਂ ਦੇ ਦੁਕਾਨਦਾਰ, ਭੱਠੇ ਵਾਲੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਗਿਆ।
ਆਹ ਕੀ ਹੈ ਜੀ, ਆਹ 2-2 ਹਜ਼ਾਰ ਰੁਪਇਆ ਸ਼ੈਲਰ ਵਾਲਾ ਮਾਮਲਾ?
ਨਹੀਂ ਲੈ ਰਿਹਾ ਜੀ ਇਹ, ਮੈਂ ਥੋੜਾ ਲੈ ਰਿਹਾ, ਇਹ ਤਾਂ ਠੋਸਿਆ ਗਿਆ। ਅਸੀਂ ਕਦੋਂ ਮੈਂ ਕਿਹਦੇ ਕੋਲ ਗਿਆ?
ਥੋਪਿਆ ਕਿਹਨੇ ਗਿਆ ਜੀ?
ਇਹ ਤਾਂ ਅਫਸਰਾਂ ਨੇ ਦਿੱਤੇ ਨੇ ਜੀ ਕਾਰਡ ਸਾਨੂੰ।
ਅੱਛਾ।
ਸਾਨੂੰ ਤਾਂ ਅਫਸਰਾਂ ਨੇ ਕਾਰਡ ਦਿੱਤੇ ਨੇ, ਹੁਣ ਦੇਖ ਲਓ ਤੁਸੀਂ, ਅਫਸਰਾਂ ਨੂੰ ਫੋਨ ਲਾ ਲਓ।
ਉਹਨੇ ਉਹ
ਸਾਰਾ ਜ਼ਿਲ੍ਹੇ, ਮੈਂ ਇਕੱਲਾ ਬਰੇਟਾ ਥੋੜ੍ਹੀ ਆ, ਸਾਰਾ ਜ਼ਿਲ੍ਹਾ ਲੈਵਲ ਤੇ ਹੀ ਹੈ।
ਕਿਵੇਂ ਕੀਤਾ ਕੀ ਹੈ ਜੀ ਇਹ, ਕੀ ਕੀਤਾ ਇਹਨਾਂ ਨੇ?
ਪਤਾ ਨਹੀਂ, ਮੈਂ ਤੁਹਾਨੂੰ ਕਾਰਡ ਫੜਾ ਦੂੰ, ਕੀ ਹੈ ਕਾਰਡ।
ਨਹੀਂ ਨਹੀਂ, ਤੁਹਾਨੂੰ ਸ਼ੈਲਰਾਂ ਬਾਈ ਦਿੱਤੇ ਆ, ਕੀ ਕੀਤਾ ਇਹ?
ਕੱਲ੍ਹ ਆ ਜਾਊਗਾ ਤੁਹਾਡੇ ਕੋਲ। ਹਾਂ ਵੀ ਜਿੰਨੇ ਜਿੰਨੇ ਸ਼ੈਲਰ ਨੇ DFSC ਸਾਹਿਬ ਨੇ ਦਿੱਤੇ ਨੇ, ਇਹ ਡੀਐਮਾਂ ਨੂੰ, ਡੀਐਮਾਂ ਨੇ ਗਾਂਹ ਦਿੱਤੇ।
ਇਸ ਸਰਕਾਰੀ ਸਮਾਗਮ ਦੇ ਵਿੱਚੋਂ ਵਾਹੋਵਾਹੀ ਤਾਂ ਹੋਣੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ, ਪਰ ਇਸ ਸਮਾਗਮ ਦੇ ਖਰਚੇ ਦਾ ਠੀਕਰਾ ਇਹਨਾਂ ਸਾਰੇ ਲੋਕਾਂ ਦੇ ਸਿਰ ਭੰਨਿਆ ਜਾ ਰਿਹਾ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ PTC news ਦੇ ਖੂਫੀਆ ਕੈਮਰੇ ਦੇ ਵਿੱਚ ਕੈਦ ਹੋਈ ਉਹ ਗੱਲਬਾਤ, ਜਿਸ ਦੇ ਵਿੱਚ ਦੁਕਾਨਦਾਰ ਪੈਸੇ ਦੀ ਵਸੂਲੀ ਬਾਰੇ ਖੁਦ ਸਭ ਕੁਝ ਦੱਸ ਰਹੇ ਨੇ।
ਵਪਾਰੀ ਅਸੀਂ ਸਾਰੇ ਮਾਰੇ ਪਏ ਆ ਪਹਿਲੀ। ਵਪਾਰੀ ਇਹ ਮੈਨੂੰ ਸਮਝ ਨਹੀਂ ਆਉਂਦੀ, ਜੇ ਕੋਈ ਕਰਾਉਣੇ ਹੈਗੇ ਸਪੋਰਟਸ ਕਰਾਉਣੇ ਆ ਜਾਂ ਹੋਰ ਕਰਾਉਣੇ ਆ, ਆਪਾਂ ਉੱਤੋਂ ਵੀ ਕਰਵਾ ਸਕਦੇ ਆ, ਆਪਣੇ ਤੋਂ ਕੋਈ ਇਕੱਠਾ ਕਰ ਰਹੇ ਨੇ। ਮੈਂ ਇੱਕ ਨੂੰ ਹੋਰ ਬੁਲਾਇਆ, ਪੁੱਛਦੇ ਹਾਂ ਆਪਾਂ ਵੀ ਕਿਹਦੇ ਕਿਹਦੇ ਇਕੱਠੇ ਕੀਤੇ, ਕਿਹਦੇ ਕੋਲ ਨਹੀਂ ਕੀਤੇ ਨਾ।
1000 ਰੁਪਏ ਮੰਗਦੇ ਸੀ, ਡੈਡੀ ਨੇ 500 ਰੁਪਏ ਦਿੱਤੇ। ਡੈਡੀ ਕਹਿੰਦੇ ਯਾਰ ਐਂ ਕਰਕੇ ਵੀ ਰਿਸ਼ਤੇਦਾਰਾਂ ਕਹਿੰਦੇ ਬਾਹਲੇ ਆ, ਤੂੰ ਘੱਟ ਲੈ ਜਾ। 500 ਰੁਪਏ ਚਲੋ ਲੈ ਗਏ ਫਿਰ ਆਪਣੇ ਕੋਲ।
ਅੱਛਾ, ਰਸੀਦ ਨੂੰ ਰਸੀਦ ਦੇ ਕੇ ਵੀ ਕੀ ਫਾਇਦਾ, ਵਪਾਰੀ ਦੇਊ ਕਿੱਥੇ?
ਰਸੀਦ ਤਾਂ ਨਹੀਂ ਦਿੱਤੀ।
ਮਾਨਸਾ ਪ੍ਰਸ਼ਾਸਨ ਵੱਲੋਂ ਨਿੱਜੀ ਜੇਬਾਂ ਦੇ ਸਹਾਰੇ ਰਚਾਈ ਜਾ ਰਹੀ ਸਰਕਾਰੀ ਖੇਡ ਦਾ ਹੁਣ ਵਿਰੋਧ ਹੋਣ ਲੱਗਾ ਤੇ ਮੰਗ ਉੱਠੀ ਹੈ ਨਿਰਪੱਖ ਜਾਂਚ ਦੀ, ਕਿਉਂਕਿ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਥੋੜਾ ਨਹੀਂ ਕਰੋੜਾਂ ਦਾ ਘੁਟਾਲਾ ਹੋ ਸਕਦਾ। ਬੇਸ਼ੱਕ ਇਹ ਦਾਅਵਾ ਕੀਤਾ ਜਾ ਰਿਹਾ ਕਿ ਖੇਡ ਵਿਭਾਗ ਵੱਲੋਂ ਲੋੜੀਂਦਾ ਫੰਡ ਦਿੱਤਾ ਗਿਆ, ਪਰ ਜੇ ਦਿੱਤਾ ਗਿਆ ਫਿਰ ਆਮ ਲੋਕਾਂ ਤੋਂ ਪੈਸੇ ਉਗਰਾਉਣ ਦੀ ਜ਼ਰੂਰਤ ਕੀ ਹੈ ਤੇ ਜੋ ਪੈਸੇ ਉਗਰਾਏ ਗਏ ਨੇ ਉਹ ਕਿੱਥੇ ਖਰਚ ਹੋਣਗੇ, ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ। ਪੈਸੇ ਲੈ ਕੇ ਨਾ ਕੋਈ ਸਰਕਾਰੀ ਰਸੀਦ ਦਿੱਤੀ ਜਾਂਦੀ ਹੈ, ਨਾ ਹੀ ਕਿਸੇ ਸਰਕਾਰੀ ਖਾਤੇ 'ਚ ਪੈਸੇ ਜਾਂਦੇ ਨੇ, ਸਿਰਫ ਇੱਕ ਕਾਰਡ ਫੜਾ ਦਿੱਤਾ ਜਾਂਦਾ ਹੈ ਇਸ ਖੇਡ ਸਮਾਗਮ ਦਾ।
ਮਾਨਸਾ ਵਿੱਚ 24 ਤਰੀਕ ਤੋਂ ਖੇਡਾਂ ਹੋ ਰਹੀਆਂ ਜੀ, ਜਿਹੜੀਆਂ ਰਾਜ ਪੱਧਰੀ ਖੇਡਾਂ ਨੇ, ਜਿਹਦਾ ਆਲਰੇਡੀ ਬਜਟ ਜਿਹੜਾ ਸਾਰਾ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ। ਪਰ ਇੱਥੇ ਸਮਝ ਨਹੀਂ ਆ ਰਹੀ, ਇੱਥੇ ਛੋਟੇ ਮੁਲਾਜ਼ਮਾਂ ਤੋਂ, ਸਰਕਾਰੀ ਮੁਲਾਜ਼ਮਾਂ ਤੋਂ, ਦੁਕਾਨਦਾਰਾਂ ਤੋਂ, ਹੋਰ ਜਿਹੜੇ ਵੀ ਸਾਡੇ ਛੋਟੇ ਮੋਟੇ ਬਿਜ਼ਨਸ ਭਾਈਚਾਰਾ ਹੈ, ਉਹਨਾਂ ਨੂੰ ਜਿਹੜਾ ਵੀ ਕੋਈ ਬਿਜ਼ਨਸ ਨਾਲ ਉਹਦਾ ਸਰਕਾਰੀ ਡਿਪਾਰਟਮੈਂਟ ਰਿਲੇਟਡ ਹੈ, ਉਹਦੇ ਰਾਹੀਂ ਪ੍ਰੈਸ਼ਰ ਕਰਕੇ ਪੈਸੇ ਲਏ ਜਾ ਰਹੇ ਹੈ।
ਵੱਡੀ ਗੱਲ ਹੈ ਵੀ ਕਿਸ ਲਈ ਲਿਆ ਜਾ ਰਿਹਾ, ਕਿਉਂਕਿ ਇਹਦੇ ਸਾਰੀ ਫੰਡਿੰਗ ਤਾਂ ਸਪੋਰਟਸ ਵਿਭਾਗ ਕਰ ਰਿਹਾ। ਜਿੰਨੀ ਵੀ ਲੋੜ ਹੈ ਪੰਜਾਬ ਸਰਕਾਰ ਨੂੰ, ਪਹਿਲਾਂ ਐਸਟੀਮੇਟ ਗਿਆ ਹੋਊਗਾ, ਐਸਟੀਮੇਟ ਪਾਸ ਹੋਇਆ, ਉਸ ਤੋਂ ਬਾਅਦ ਇਹਨਾਂ ਨੂੰ ਪਰਮਿਸ਼ਨ ਮਿਲੀ ਹੈ, ਤਾਂ ਹੁਣ ਇਹਨਾਂ ਨੂੰ ਪਬਲਿਕ ਤੋਂ ਪੈਸਾ ਇਕੱਠਾ ਕਰਕੇ ਹਜਮ ਕਰਨਾ ਚਾਹੁੰਦੇ ਨੇ। ਇਹ ਜਿਹੜਾ ਪੈਸਾ, ਵੱਡੀ ਤੁਹਾਨੂੰ ਨਵੀਂ ਹੈਰਾਨੀ ਦੀ ਗੱਲ ਦੱਸਾਂ, ਇੱਕ CSR society ਬਣਾ ਲਈ ਜਿਹੜੀ ਕਿ ਬਣ ਨਹੀਂ ਸਕਦੀ, ਕੋਈ ਰਜਿਸਟਰਡ ਨਹੀਂ। ਇਹਦਾ ਇੱਕ ਖਾਤਾ ਵੀ AU finance bank water works road ਤੇ ਮਾਨਸਾ ਕਲੱਬ ਦੇ ਸਾਹਮਣੇ ਬੈਂਕ ਹੈ ਇੱਕ ਛੋਟਾ ਜਿਹਾ, ਉਹਦੇ ਵਿੱਚ ਖੁਲਵਾ ਰੱਖਿਆ ਤੇ ਸਾਰਿਆਂ ਨੂੰ ਇਹਦੇ ਮੈਸੇਜ ਜਾ ਰਹੇ ਨੇ ਕਿ ਤੁਸੀਂ ਇਹਦੇ ਵਿੱਚ ਪੈਸੇ ਜਮ੍ਹਾਂ ਕਰੋ।
ਜਦੋਂ ਕਰਪਸ਼ਨ ਨੇ ਇੱਕ ਬੋਲਬਾਲਾ ਆਪਦਾ ਕਰ ਰੱਖਿਆ, ਚਾਹੇ ਖੇਡਾਂ ਨੇ ਚਾਹੇ ਕਮੇਟੀ ਹੈ, ਜਦੋਂ ਅਸੀਂ ਇੱਕ ਆਸ ਲੈਂਦੇ ਹੁੰਦੇ ਹਾਂ ਪ੍ਰਸ਼ਾਸਨ ਤੋਂ ਵੀ ਪ੍ਰਸ਼ਾਸਨ ਜਿਹੜਾ ਹੈਗਾ ਵੀ ਮੇਨ ਜਿਹੜੇ ਸਾਡੇ ਇੱਥੇ ਆਫੀਸਰ ਆ ਜਾਂਦੇ ਨੇ, ਅਸੀਂ ਚਾਹੁੰਦੇ ਹਾਂ ਵੀ ਸਾਡੀ ਉਹਨਾਂ ਨੇ ਕਰਪਸ਼ਨ ਨੂੰ ਨੱਥ ਪਾਉਣੀ ਹੈ, ਪਰ ਜਦੋਂ ਉਹ ਕਬੂਤਰ ਵਾਂਗੂ ਅੱਖਾਂ ਮੀਚ ਜਾਣ, ਉੱਥੇ ਸਾਨੂੰ ਇਹ ਲੱਗਦਾ ਵੀ ਜਿਹੜੀ ਇਹ ਸ਼ੱਕੀ ਭੂਮਿਕਾ ਸਾਰਾ ਹੀ ਇਹਦੇ ਵਿੱਚ ਰਲ ਮਿਲੇਵਾ ਹੋ ਗਿਆ।
ਹੁਣ ਸਵਾਲ ਇਹ ਉੱਠਦਾ ਕਿ ਕੀ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦਾ ਦਾਅਵਾ ਕਰਨ ਵਾਲੀ ਸੱਤਾ ਧਿਰ ਇਸ ਮਾਮਲੇ ਦੀ ਜਾਂਚ ਕਰਾਏਗੀ? ਕੀ ਇਹ ਸਾਫ਼ ਹੋ ਪਾਏਗਾ ਜੇ ਖੇਡ ਵਿਭਾਗ ਵੱਲੋਂ ਲੋੜੀਂਦਾ ਫੰਡ ਦਿੱਤਾ ਗਿਆ ਸੀ ਤਾਂ ਇਹਨਾਂ ਸਾਰੇ ਲੋਕਾਂ ਤੋਂ ਪੈਸਾ ਕਿਉਂ ਵਸੂਲਿਆ ਜਾ ਰਿਹਾ? ਜੇ ਵਸੂਲਿਆ ਜਾ ਰਿਹਾ ਤਾਂ ਇਸ ਦੀ ਸਰਕਾਰੀ ਰਸੀਦ ਕਿਉਂ ਨਹੀਂ ਦਿੱਤੀ ਜਾ ਰਹੀ? ਸਵਾਲ ਬਹੁਤ ਸਾਰੇ ਨੇ ਜਿਸ ਦੇ ਜਵਾਬਾਂ ਦਾ ਇੰਤਜ਼ਾਰ ਰਹੇਗਾ। Bureau report, PTC news.
ਜੀ ਹਾਂ, ਪੂਰੇ ਮਾਮਲੇ ਵਿੱਚ ਦੋ ਵੱਡੇ ਸਵਾਲ। ਪਹਿਲਾ ਸਵਾਲ ਇਹ ਕਿ ਪੈਸੇ ਕਿਉਂ ਵਸੂਲੇ ਜਾ ਰਹੇ ਨੇ ਜਦੋਂ ਕਿ ਖੇਡ ਮੰਤਰਾਲੇ ਨੇ ਇਸ ਖੇਡ ਸਮਾਗਮ ਵਾਸਤੇ ਫੰਡ ਜਾਰੀ ਕੀਤੇ ਨੇ, ਔਰ ਅਗਰ ਪਾਸ ਕਿਸੇ ਨੂੰ ਦਿੱਤੇ ਜਾਂਦੇ ਨੇ ਤਾਂ ਪਾਸ ਤਾਂ ਮਰਜ਼ੀ ਨਾਲ ਕੋਈ ਲੈਣਾ ਚਾਹਵੇ ਤਾਂ ਲਵੇ, ਜ਼ਬਰਨ ਪਾਸ ਕਿਉਂ ਦਿੱਤੇ ਜਾ ਰਹੇ ਨੇ? ਪੈਸੇ ਵਸੂਲ ਕੇ ਜ਼ਬਰਨ ਕਿਉਂ ਕਿਸੇ ਨੂੰ ਇਹ ਪਾਸ ਥੋਪੇ ਜਾ ਰਹੇ ਨੇ? ਇਹ ਪੈਸੇ ਦਾ ਹੇਰ-ਫੇਰ ਹੈ ਕੀ? ਫਿਰ ਖੇਡ ਮੰਤਰਾਲੇ ਨੇ ਜਿਹੜਾ ਪੈਸਾ ਦਿੱਤਾ ਉਹ ਕਿੱਥੇ ਜਾਏਗਾ? ਮੇਰੇ ਨਾਲ ਗੱਲ ਕਰਨ ਵਾਸਤੇ ਮੇਰੇ ਸਹਿਯੋਗੀ ਨਵਦੀਪ ਆਹਲੂਵਾਲੀਆ ਨੇ ਮਾਨਸਾ ਤੋਂ, ਉਹਨਾਂ ਕੋਲ ਚੱਲਦੇ ਹਾਂ। ਨਵਦੀਪ, ਇਹ ਗੱਲ, ਇਹ ਸਵਾਲ ਜਿਹੜੇ ਦੋ ਵੱਡੇ ਮੈਂ ਕਹੇ, ਇਹ ਤੁਸੀਂ ਐਸਡੀਐਮ ਜਾਂ ਡੀਸੀ ਤੋਂ ਪੁੱਛੇ ਇਹ ਕਵਰੇਜ ਕਰਨ ਤੋਂ ਬਾਅਦ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਨੂੰ ਬਾਰ-ਬਾਰ ਫੋਨ ਕੀਤੇ ਗਏ, ਫੋਨ ਚੁੱਕੇ ਨਹੀਂ ਗਏ ਔਰ ਉਸ ਤੋਂ ਬਾਅਦ ਮੈਂ ਆਪਣੇ ਕੈਮਰਾਮੈਨ ਨੂੰ ਭੇਜਿਆ ਗਿਆ ਡਿਪਟੀ ਕਮਿਸ਼ਨਰ ਦੇ ਕੋਲ ਔਰ ਡਿਪਟੀ ਕਮਿਸ਼ਨਰ ਦੀ ਬੜੀ ਹਾਸੋਹੀਨ ਉਦਾਹਰਨ ਸੀ ਵੀ ਤੁਸੀਂ ਫਿਲਮ ਦੇਖਣ ਜਾਂਦੇ ਹੋ, ਟਿਕਟ ਲੈਂਦੇ ਹੋ, ਉੱਥੇ ਇੰਟਰਵਲ ਹੁੰਦਾ ਹੈ, ਇੰਟਰਵਲ ਵੇਲੇ ਖਾਣਾ ਸਿਨੇਮਾ ਦਿੰਦਾ ਜਾਂ ਤੁਸੀਂ ਆਪ ਦੀ ਜੇਬ ਚੋਂ ਖਾਂਦੇ ਹੋ। ਇਸੇ ਤਰ੍ਹਾਂ ਹੀ ਅਸੀਂ ਪੈਸੇ ਲੈ ਰਹੇ ਹਾਂ।
ਨਹੀਂ, ਇਹ ਟਿਕਟ ਕੋਈ ਕਿਸੇ ਨੂੰ ਜਬਰਨ ਘਰੇ ਜਾ ਕੇ ਥੋੜ੍ਹਾ ਨਾ ਦੇ ਕੇ ਆਂਦਾ ਵੀ ਆਹ ਲਓ ਟਿਕਟ, ਆ ਦਿਓ ਪੈਸੇ ਤੇ ਫਿਲਮ ਵੇਖ ਕੇ ਆਓ।
ਪਰ ਉਹਨਾਂ ਨੇ ਬਿਲਕੁਲ ਬਿਲਕੁਲ ਇਹ ਗੱਲ ਉਹਨਾਂ ਨੂੰ ਕਹੀ ਗਈ ਸੀ ਵੀ ਇਹ ਜਬਰਨ ਵਸੂਲੀ ਕੀਤੀ ਜਾ ਰਹੀ ਹੈ, ਕਿਉਂਕਿ ਡਿਪਟੀ ਕਮਿਸ਼ਨਰ ਮਾਨਸਾ ਵੱਲੋਂ DFSC ਔਰ ਅਲੱਗ-ਅਲੱਗ ਜਿਹੜੇ ਵਿਭਾਗ ਨੇ, ਖਰੀਦ ਏਜੰਸੀਆਂ ਹੋਰ ਆ, ਸਾਰਿਆਂ ਤੇ ਨੂੰ ਜਬਰਨ ਕੋਟਾ ਲਗਾਇਆ ਗਿਆ। ਜਿਸ ਤਰ੍ਹਾਂ ਈਓ ਕਹਿ ਰਿਹਾ ਵੀ 50,000 ਰੁਪਇਆ ਪ੍ਰਤੀ ਨਗਰ ਕੌਂਸਲ, 30,000 ਰੁਪਇਆ ਪ੍ਰਤੀ ਪੰਚਾਇਤ ਸੈਕਟਰੀ, 50,000 ਰੁਪਇਆ ਤਹਿਸੀਲਦਾਰ ਦੇ, ਜਿੰਨੇ ਵੀ ਤਹਿਸੀਲਦਾਰ ਨੇ ਉਹਨਾਂ ਨੂੰ ਲਗਾਇਆ ਗਿਆ ਔਰ ਉਹ ਪੰਚਾਇਤਾਂ ਨੂੰ ਲਗਾ ਰਿਹਾ।
ਹੂੰ ਹੂੰ
ਵਸੂਲੀ ਜਬਰਨ ਹੋ ਰਹੀ ਹੈ, ਲੋਕ ਦਬੇ ਹੋਏ ਨੇ ਕਿਉਂਕਿ ਪ੍ਰਸ਼ਾਸਨ ਦਾ ਇਸ ਟਾਈਮ ਰਾਜ ਚੱਲ ਰਿਹਾ, ਉਹ ਡਰਦੇ ਦਬੀ ਜ਼ੁਬਾਨ 'ਚ ਜ਼ਰੂਰ ਕਹਿ ਰਹੇ, ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰ ਰਹੇ ਆ।
ਜੀ
ਅਗਰ ਉਹ ਕਹਿੰਦੇ ਆ ਵੀ ਜੇ ਸਰਕਾਰ ਨੇ ਖੇਡਾਂ ਕਰਾਉਣੀਆਂ ਸੀ ਤਾਂ ਜਿਹੜਾ ਇਹਦੇ ਓਪਨਿੰਗ ਸੈਰੇਮਨੀ ਤੇ ਕਲਾਕਾਰਾਂ ਨੂੰ ਬੁਲਾਇਆ ਗਿਆ, ਕਲਾਕਾਰਾਂ ਦਾ ਸ਼ੋਅ ਆਰਗੇਨਾਈਜ਼ ਕੀਤਾ ਗਿਆ, ਉਸ ਦੀ ਜ਼ਰੂਰਤ ਵੀ
ਹੂੰ ਹੂੰ ਨਹੀਂ, ਵੈਸੇ ਨਵਦੀਪ, ਇਹ ਬਜਟ ਕਿੰਨਾ ਸੀ? ਖੇਡ ਮੰਤਰਾਲੇ ਵੱਲੋਂ ਕਿੰਨਾ ਬਜਟ ਦਿੱਤਾ ਗਿਆ? ਕੀ ਪੂਰਾ ਬਜਟ ਦਿੱਤਾ ਗਿਆ? ਕਿੰਨਾ ਪ੍ਰਸ਼ਾਸਨ ਨੇ ਮੰਗਿਆ ਸੀ? ਇਸ ਬਾਰੇ ਕੋਈ ਜਾਣਕਾਰੀ ਹਾਸਲ ਹੋਈ?
ਹੈ। ਬਿਲਕੁਲ, ਡਿਪਟੀ ਕਮਿਸ਼ਨਰ ਵੱਲੋਂ ਇਸ ਬਾਰੇ ਤਾਂ ਨਹੀਂ ਦੱਸਿਆ ਗਿਆ। ਉਹਨਾਂ ਨੇ ਕਿਹਾ ਵੀ ਪੂਰਾ ਇੰਤਜ਼ਾਮ ਕੀਤਾ ਗਿਆ ਔਰ ਤੁਸੀਂ ਜਿਹੜਾ ਟਿਕਟ ਬਣਾਈ ਗਈ ਆ ਉਹ 'ਚ ਵੀ 4 ਸਪਾਂਸਰ, AU small bank ਔਰ ਵੇਦਾਂਤਾ TSPCL ਜਿਹੜਾ ਥਰਮਲ ਲੱਗਿਆ ਹੋਇਆ ਉਹ ਇਹਦੇ ਮੀਡੀਆ ਪਾਰਟਨਰ ਨੇ ਔਰ ਪਲੱਸ ਇੱਕ ਗਰਲ ਕਾਲਜ ਹੈ ਇੱਥੇ ਸ਼ਿਵ ਸ਼ਕਤੀ ਨਰਸਿੰਗ ਕਾਲਜ, ਉਹ ਵੀ ਇਹਦੇ ਸਪਾਂਸਰ ਨੇ, ਉਹ ਵੀ ਖਰਚਾ ਉੱਠ ਰਹੇ ਆ। ਔਰ ਫਿਰ ਲੋਕਾਂ ਤੋਂ ਕਿਉਂ ਇਕੱਠਾ ਕੀਤਾ ਜਾ ਰਿਹਾ? ਉਹ ਵੀ ਟੈਕਸ ਦੇ ਜਿਹੜੇ ਸੇਲ ਟੈਕਸ ਦੇ ਅਧਿਕਾਰੀ ਆ ਉਹ ਦੁਕਾਨਾਂ ਤੇ ਜਾਂਦੇ ਆ ਔਰ ਦੁਕਾਨਾਂ ਤੇ ਜਾ ਕੇ ਹਰੇਕ ਦੁਕਾਨ ਨੂੰ ਉਹਦੇ ਬਿਜ਼ਨਸ ਦੇ ਮੁਤਾਬਕ ਤੈਨੂੰ 5000, ਤੈਨੂੰ 10,000, ਇਸ ਤਰ੍ਹਾਂ ਦੀ ਵਸੂਲੀ ਹੋ ਰਹੀ ਹੈ। ਔਰ AU small bank ਹੈ, ਉਸਦੇ ਬੈਂਕ ਦੇ ਖਾਤੇ ਵਿੱਚ ਵੀ ਕਾਫੀ ਪੈਸਾ ਜਿਹੜਾ ਜਮ੍ਹਾਂ ਕੀਤਾ ਗਿਆ ਜੀ।
ਹੂੰ ਹੂੰ ਜੀ, ਔਰ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਮਾਨਸਾ ਦੀ ਡੀਸੀ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਜਾਵੇ ਕਿ ਇਹ ਕਿਵੇਂ ਇਹ ਚੀਜ਼ਾਂ ਹੋ ਰਹੀਆਂ ਨੇ, ਕਿ ਉਹਨਾਂ ਦੀ ਨਿਗਰਾਨੀ ਵਿੱਚ ਹੋ ਰਹੀਆਂ ਨੇ, ਕਿ ਉਹਨਾਂ ਨੂੰ ਇਸ ਬਾਰੇ ਪਤਾ ਹੈ। ਹਾਲਾਂਕਿ ਉਹ ਫੋਨ ਨਹੀਂ ਚੁੱਕ ਰਹੇ ਔਰ ਲਗਾਤਾਰ PTC news ਇਹ ਕੋਸ਼ਿਸ਼ ਕਰਦਾ ਰਹੇਗਾ ਕਿ ਡੀਸੀ ਦਾ, ਕਿਉਂਕਿ ਉਹਨਾਂ ਦੇ ਅਧੀਨ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਤਾਂ ਉਹਨਾਂ ਦਾ ਪੱਖ ਵੀ ਲਿਆ ਜਾਏ। ਅਸੀਂ ਆਪਦੇ ਰਿਪੋਰਟਰ ਨੂੰ ਵੀ ਭੇਜਿਆ, ਉਹਨਾਂ ਨੂੰ ਵੀ ਉਹਨਾਂ ਨੇ ਪੱਖ ਨਹੀਂ ਦਿੱਤਾ ਔਰ ਹੁਣ ਅਸੀਂ ਲਗਾਤਾਰ ਫੋਨ ਕਰ ਰਹੇ ਹਾਂ। ਅਗਰ ਉਹ ਮੇਰੀ ਆਵਾਜ਼ ਸੁਣ ਵੀ ਰਹੇ ਨੇ ਤਾਂ ਅਸੀਂ ਫਿਰ ਤੋਂ ਦੁਬਾਰਾ ਉਹਨਾਂ ਨੂੰ ਫੋਨ ਮਿਲਾਉਂਦੇ ਹਾਂ ਔਰ ਅਗਰ ਉਹ ਇਸ ਮਾਮਲੇ 'ਚ ਕੁਝ ਕਹਿਣਾ ਚਾਹੁੰਦੇ ਨੇ, ਕਿਉਂਕਿ ਇਹ ਬਹੁਤ ਸਿੱਧੇ ਤਰੀਕੇ ਸੇ ਕਈ ਸਾਰੇ ਸਵਾਲ ਜਿਹੜੇ ਨੇ ਉਹ ਜੀ। ਤੇ ਹੁਣੇ ਹੁਣੇ ਜੋ ਮੈਨੂੰ ਜਾਣਕਾਰੀ ਹਾਸਲ ਹੋਈ ਹੈ, ਉਹਨਾਂ ਨੇ ਗੱਲਬਾਤ ਕਰਨ ਤੋਂ ਸਾਡੇ ਨਾਲ ਇਨਕਾਰ ਕਰ ਦਿੱਤਾ ਹੈ। ਜ਼ਾਹਿਰ ਹੈ ਗੱਲਬਾਤ ਬਣਦੀ ਨਹੀਂ, ਜਵਾਬ ਸਾਹਮਣੇ ਆਉਂਦਾ ਨਹੀਂ ਕਿ ਇਹ ਕਿਸ ਤਰੀਕੇ ਨਾਲ ਸਰਕਾਰੀ ਅਧਿਕਾਰੀ ਭੇਜੇ ਜਾਂਦੇ ਨੇ ਦੁਕਾਨਾਂ ਤੇ, ਪਾਸ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਪੈਸੇ ਦੇਣ ਨੂੰ ਕਿਹਾ ਜਾਂਦਾ, ਜਿਸ ਦੀ ਕੋਈ ਸਰਕਾਰੀ ਰਸੀਦ ਨਹੀਂ ਦਿੱਤੀ ਜਾਂਦੀ। ਬਕਾਇਦਾ ਇੱਕ ਅਕਾਊਂਟ ਨੰਬਰ ਵੀ ਜਾਰੀ ਕੀਤਾ ਗਿਆ ਔਰ ਇਸ ਸਰਕਾਰੀ ਸਮਾਗਮ ਵਾਸਤੇ ਖੇਡ ਵਿਭਾਗ ਵੱਲੋਂ ਵੀ ਪੈਸੇ ਜਾਰੀ ਕੀਤੇ ਗਏ ਨੇ। ਇਹ ਰਲ ਮਿਲ ਕੇ ਕੀ ਖੇਡ ਚੱਲ ਰਹੀ ਹੈ, ਸਰਕਾਰ ਹੁਣ ਇਸ ਤੇ ਜਾਂਚ ਕਰਵਾਵੇ, ਇਹ ਸਥਾਨਕ ਲੋਕੀ ਵੀ ਮੰਗ ਕਰ ਰਹੇ ਨੇ।